ਅੱਜ ਇਸ ਵਕਤ ਤੱਕ ਚਾਰ ਵੱਡੀਆਂ ਖਬਰਾਂ ਨੇ, ਦਿੰਨੇ ਆਂ ਚਾਰਾਂ ਦੀ ਪੂਰੀ ਜਾਣਕਾਰੀ। ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ, ਠੀਕ ਠਾਕ ਹੋ? ਪਹਿਲੀ ਵੱਡੀ ਖਬਰ ਹੈ ਕਿ 20 ਕਰੋੜ ਦੇ ਚਿੱਟੇ ਨਸ਼ੇ ਸਮੇਤ, ਹੈਰੋਇਨ ਸਮੇਤ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ ਤੇ ਐਸਐਸਪੀ ਨੇ ਵੱਡੇ ਦਾਅਵੇ ਕੀਤੇ ਨੇ। ਪੂਰੀ ਖਬਰ ਅੱਗੇ ਦੱਸਦੇ ਹਾਂ। ਇਹਦੇ ਨਾਲ ਹੀ ਦੂਜੀ ਖਬਰ ਹੈ ਕਿ SHO ਦੇ ਉੱਪਰ ਚਿੱਟਾ ਤਸਕਰਾਂ ਦੇ ਨਾਲ, ਨਸ਼ਾ ਤਸਕਰਾਂ ਦੇ ਨਾਲ ਮਿਲੇ ਹੋਣ ਦੇ ਗੰਭੀਰ ਦੋਸ਼ ਲੱਗੇ ਨੇ। ਐਸਐਸਪੀ ਕੋਲ ਮਾਮਲਾ ਪਹੁੰਚ ਗਿਆ ਹੈ ਔਰ ਇਹਦੀ ਪੜਤਾਲ ਸ਼ੁਰੂ ਹੋ ਗਈ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਤੀਜੀ ਵੱਡੀ ਖਬਰ ਹੈ ਕਿ ਇੱਕ ਸਬ ਇੰਸਪੈਕਟਰ, ਪੁਲਿਸ ਦੇ ਸਬ ਇੰਸਪੈਕਟਰ ਸਮੇਤ ਤਿੰਨ ਦੀ ਦਰਦਨਾਕ ਮੌਤ ਹੋਈ ਹੈ। ਇਹ ਵੀ ਜਾਣਕਾਰੀ ਪੂਰੀ ਅੱਗੇ ਦਿੰਨੇ ਆ। ਤੇ ਚੌਥੀ ਖਬਰ ਹੈ, ਕਰੋੜਾਂ ਦੀ ਹੈਰੋਇਨ ਸਮੇਤ ਇੱਕ ਨਾਈਜੀਰੀਅਨ ਨੂੰ ਗ੍ਰਿਫਤਾਰ ਕਰਨ ਦਾ ਪੁਲਿਸ ਨੇ ਦਾਅਵਾ ਕੀਤਾ ਹੈ। ਹੁਣ ਇਹਨਾਂ ਸਾਰੀਆਂ ਖਬਰਾਂ ਤੇ ਆਪਾਂ ਸੋਚਣਾ ਹੈ, ਵਿਚਾਰਨਾ ਹੈ। ਤੁਹਾਡਾ ਕੀਮਤੀ ਵਿਚਾਰ ਕਮੈਂਟ 'ਚ ਆਉਣਾ ਚਾਹੀਦਾ ਹੈ, ਕਿਉਂਕਿ ਇਹ ਕਰੋੜਾਂ ਦੇ ਨਸ਼ੇ ਰੋਜ਼ਾਨਾ ਫੜੇ ਜਾ ਰਹੇ ਨੇ ਤੇ ਇਹ ਕੰਮ ਰੁਕ ਨਹੀਂ ਰਿਹਾ। ਕੀ ਯੁੱਧ ਨਸ਼ਿਆਂ ਵਿਰੁੱਧ ਤੇਜ਼ੀ ਨਾਲ ਚੱਲ ਰਿਹਾ ਹੈ ਜਾਂ ਯੁੱਧ ਨਸ਼ਿਆਂ ਵਿਰੁੱਧ ਦੀ ਫੂਕ ਨਿਕਲ ਰਹੀ ਹੈ ਤੇ ਇਹ ਫੇਲ ਹੋ ਰਿਹਾ ਹੈ? ਤੁਸੀਂ ਆਪਣਾ ਕਮੈਂਟ ਲਿਖਿਓ। ਪਹਿਲੀ ਵੱਡੀ ਖਬਰ ਫਿਰੋਜ਼ਪੁਰ ਤੋਂ ਹੈ। ਫਿਰੋਜ਼ਪੁਰ ਪੁਲਿਸ ਦੇ ਐਸਐਸਪੀ ਨੇ, ਪੁਲਿਸ ਮੁਖੀ ਨੇ ਅੱਜ ਦਾਅਵਾ ਕੀਤਾ ਹੈ ਕਿ 20 ਕਰੋੜ ਦੀ ਹੈਰੋਇਨ, ਚਿੱਟੇ ਨਸ਼ੇ ਦੇ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਉਹ ਪਾਕਿਸਤਾਨ ਤੋਂ ਨਸ਼ਾ ਲਿਆਉਂਦੇ ਸੀ ਤੇ ਇੱਥੇ ਪਿੰਡਾਂ ਦੇ ਵਿੱਚ ਵਰਤਾਉਂਦੇ ਸੀ ਤੇ ਹਜ਼ਾਰਾਂ ਨੌਜਵਾਨ ਮੁੰਡੇ ਕੁੜੀਆਂ ਦੀ ਜਾਨ ਦਾ ਉਹ ਸੌਦਾ ਕਰਦੇ ਸੀ। ਐਸਐਸਪੀ ਨੇ ਕਿਹਾ ਕਿ ਇੱਕ ਮੁੰਡਾ ਜਿਹਦਾ ਨਾਂ ਗੁਰਜੀਤ ਸਿੰਘ ਹੈ ਤੇ ਦੂਜਾ ਨਿਰਮਲ ਸਿੰਘ ਸੋਨੂ ਹੈ, ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਤੋਂ ਪੁੱਛਗਿੱਛ ਜਾਰੀ ਹੈ ਤੇ ਅਜੇ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ। ਰੋਜ਼ਾਨਾ ਹੀ ਇਸੇ ਤਰ੍ਹਾਂ ਕਰੋੜਾਂ ਦੇ ਨਸ਼ੇ ਅੱਜ ਵੀ ਫੜੇ ਜਾ ਰਹੇ ਨੇ। ਤੇ ਦੂਜੇ ਪਾਸੇ ਵੱਡੀ ਖਬਰ ਬਠਿੰਡਾ ਤੋਂ ਆ ਰਹੀ ਹੈ। ਉਹ ਬੜੀ ਗੰਭੀਰ ਖਬਰ ਹੈ, ਬੜੀ ਚਿੰਤਾਦਾਇਕ ਖਬਰ ਹੈ ਔਰ ਉਸ ਖਬਰ ਦੇ ਵਿੱਚ ਇੱਕ ਪੁਲਿਸ ਥਾਣਾ ਮੁਖੀ, ਇੱਕ SHO ਦੇ ਉੱਪਰ ਇਹ ਗੰਭੀਰ ਦੋਸ਼ ਲੱਗੇ ਨੇ ਕਿ ਉਹ ਚਿੱਟਾ ਤਸਕਰਾਂ ਦੇ ਨਾਲ ਮਿਲਿਆ ਹੋਇਆ, ਉਹ ਨਸ਼ਾ ਤਸਕਰਾਂ ਦੇ ਨਾਲ ਮਿਲਿਆ ਹੋਇਆ। ਦੋਸ਼ ਲਾਏ ਗਏ ਨੇ। ਐਸਐਸਪੀ ਨੂੰ ਸ਼ਿਕਾਇਤ ਦਿੱਤੀ ਗਈ ਹੈ। ਇੱਕ ਔਰਤ ਕਮਲਪ੍ਰੀਤ ਦੇ ਵੱਲੋਂ ਇਹ ਸ਼ਿਕਾਇਤ ਦਿੱਤੀ ਗਈ ਹੈ। ਉਹ ਸ਼ਰੇਆਮ ਕਹਿ ਰਹੀ ਹੈ ਕਿ SHO ਨੂੰ ਅਸੀਂ ਕਈ ਵਾਰ ਜਿਹੜੇ ਸਾਡੇ ਆਲੇ ਦੁਆਲੇ ਨਸ਼ਾ ਵੇਚਦੇ ਨੇ, ਉਹਨਾਂ ਦੀ ਜਾਣਕਾਰੀ ਦਿੱਤੀ ਹੈ, ਸਬੂਤ ਦਿੱਤੇ ਨੇ, ਵੀਡੀਓ ਬਣਾ ਕੇ ਭੇਜੀਆਂ, ਪਰ SHO ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਉਹਨਾਂ ਦੇ ਘਰਾਂ 'ਚ ਜਾ ਕੇ ਦੱਸ ਕੇ ਆਉਂਦਾ ਹੈ ਕਿ ਤੁਹਾਡੇ ਪਿੰਡ ਦੇ ਫਲਾਣੇ ਔਰਤ ਤੇ ਫਲਾਣੇ ਵਿਅਕਤੀ ਉਹ ਸਾਨੂੰ ਤੁਹਾਡੀ ਸ਼ਿਕਾਇਤ ਦੇ ਰਹੇ ਨੇ। ਤੇ ਉਹ ਔਰਤ ਨੇ ਕਿਹਾ ਕਿ ਉਹ ਫਿਰ ਸਾਡੇ ਗਲ ਪੈਂਦੇ ਨੇ, ਉਹ ਫਿਰ ਸਾਡਾ ਨੁਕਸਾਨ ਕਰਨ ਆਉਂਦੇ ਨੇ, ਉਹਨਾਂ ਕੋਲ ਨਜਾਇਜ਼ ਹਥਿਆਰ ਰੱਖੇ ਨੇ ਤੇ ਉਹ ਸਾਡੇ ਬੂਹਿਆਂ 'ਚ ਆ ਕੇ ਹਥਿਆਰਾਂ ਦੇ ਨਾਲ ਸਾਨੂੰ ਧਮਕੀਆਂ ਦਿੰਦੇ ਨੇ ਕਿ ਤੁਸੀਂ ਸਾਡੀ ਸ਼ਿਕਾਇਤ ਕਿਉਂ ਕਰਦੇ ਹੋ? ਤਾਂ ਉਸ ਔਰਤ ਦਾ ਇਹ ਗੰਭੀਰ ਦੋਸ਼, ਉਸਨੇ ਸ਼ਿਕਾਇਤ ਦਿੱਤੀ ਹੈ ਜ਼ਿਲ੍ਹਾ ਪੁਲਿਸ ਮੁਖੀ ਨੂੰ, SSP ਨੂੰ, ਤੇ ਮੰਗ ਕੀਤੀ ਹੈ ਕਿ SHO ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ SHO ਉਹਨਾਂ ਦੇ ਨਾਲ ਮਿਲਿਆ ਹੋਇਆ। ਹੁਣ ਇਹ ਕੋਈ ਛੋਟੀ ਗੱਲ ਨਹੀਂ ਔਰ ਇਹ ਬਹੁਤ ਗੰਭੀਰ ਗੱਲ ਹੈ। ਇਹ ਕੁੱਤੀ ਚੋਰਾਂ ਨਾਲ ਰਲੇ ਹੋਣ ਦਾ ਦੋਸ਼ ਹੈ ਔਰ ਇਹ ਚੀਜ਼ਾਂ ਪਹਿਲਾਂ ਸਾਬਤ ਵੀ ਹੋਈਆਂ ਨੇ। ਪਿੱਛੇ ਜਿਹਾ ਸੰਗਰੂਰ ਜੇਲ੍ਹ ਦਾ ਜਿਹੜਾ DSP ਸੀ, ਪੁਲਿਸ ਨੇ ਉਹ ਫੜਿਆ, ਜਿਹੜਾ ਤਸਕਰਾਂ ਦੇ ਨਾਲ ਮਿਲ ਕੇ ਜੇਲ੍ਹ ਦੇ ਵਿੱਚ ਨਸ਼ਾ ਭਜਾਉਂਦਾ ਸੀ। ਇਸੇ ਤਰ੍ਹਾਂ ਕਿੰਨੇ ਸਾਰੇ ਪੁਲਿਸ ਕਰਮਚਾਰੀ ਤੇ ਅਧਿਕਾਰੀ ਪਿਛਲੇ ਕੁਝ ਟਾਈਮ ਦੇ ਵਿੱਚ ਗ੍ਰਿਫਤਾਰ ਹੋਏ ਨੇ, ਜਿਹੜੇ ਤਸਕਰਾਂ ਦੇ ਨਾਲ ਮਿਲ ਕੇ ਨਸ਼ੇ ਦਾ ਕੰਮ ਫੈਲਾਉਂਦੇ ਸੀ, ਚਲਾਉਂਦੇ ਸੀ, ਮਹੀਨਾ ਲੈਂਦੇ ਸੀ ਜਾਂ ਉਹਨਾਂ ਤੇ ਕਾਰਵਾਈ ਨਹੀਂ ਸੀ ਕਰਦੇ। ਔਰ ਇਸੇ ਤਰ੍ਹਾਂ ਦਾ ਹੀ ਦੋਸ਼ ਜਿਹੜੀ ਰਾਮਪੁਰਾ ਥਾਣਾ, ਉਹਦੇ SHO ਦੇ ਉੱਪਰ ਲਾਇਆ ਗਿਆ ਹੈ ਤੇ SSP ਨੇ ਭਰੋਸਾ ਦਵਾਇਆ ਕਿ ਅਸੀਂ ਪੜਤਾਲ ਕਰਦੇ ਹਾਂ, ਕਾਰਵਾਈ ਕਰਾਂਗੇ। ਪਰ ਉਧਰੋਂ ਜਦੋਂ ਪੁਲਿਸ ਅਧਿਕਾਰੀਆਂ ਦਾ ਬਿਆਨ ਮੀਡੀਆ 'ਚ ਆਇਆ ਤਾਂ ਉਹਨਾਂ ਨੇ ਕਿਹਾ ਕਿ ਇਹ ਦੋਸ਼ ਝੂਠੇ ਨੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਗੀ, ਪਰ ਫਿਰ ਵੀ ਪੜਤਾਲ ਕਰਕੇ ਕਾਰਵਾਈ ਕੀਤੀ ਜਾਏਗੀ। ਹੁਣ ਤੁਸੀਂ ਦੱਸੋ, ਕੀ ਕਹੋਗੇ? ਕੀ ਸੱਚਮੁੱਚ SHO ਜਿਹੜਾ ਹੈ, ਜਿਹੜੇ ਦੋਸ਼ SHO ਤੇ ਲੱਗੇ ਨੇ, ਉਹ ਸੱਚ ਹੋ ਸਕਦੇ ਨੇ ਕਿ ਉਹ ਝੂਠੇ ਹੋ ਸਕਦੇ ਨੇ? ਤੁਹਾਨੂੰ ਕੀ ਲੱਗਦਾ, ਤੁਹਾਡਾ ਤਜਰਬਾ ਕੀ ਕਹਿੰਦਾ ਹੈ? ਪਿਛਲੇ ਦਿਨੀਂ ਇੱਕ ਪਿੰਡ ਦੀ ਪੰਚਾਇਤ ਨੇ ਸਰਕਾਰ ਨੂੰ ਮਨ੍ਹਾ ਕਰਤਾ ਵੀ ਅਸੀਂ ਕੋਈ ਜਾਣਕਾਰੀ ਨਹੀਂ ਦੇਣੀ ਕਿ ਸਾਡੇ ਪਿੰਡ 'ਚ ਕੌਣ ਨਸ਼ੇ ਵੇਚਦਾ ਹੈ। ਸਰਪੰਚ ਨੇ ਕਹਿਤਾ, ਲਿਖ ਕੇ ਦੇਤਾ ਵੀ ਅਸੀਂ ਕੋਈ ਜਾਣਕਾਰੀ ਨਹੀਂ ਦੇਣੀ ਕਿ ਕੌਣ ਸਾਡੇ ਨਸ਼ੇ ਵੇਚਦਾ ਤੇ ਕੌਣ ਨਹੀਂ ਵੇਚਦਾ। ਸਰਕਾਰ ਜਾਣਕਾਰੀਆਂ ਮੰਗ ਰਹੀ ਹੈ, ਪਰ ਲੋਕ ਮਨ੍ਹਾ ਕਰ ਰਹੇ ਨੇ। ਕਿਉਂ? ਲੋਕ ਕਹਿੰਦੇ ਨੇ ਕਿ ਪੁਲਿਸ ਦੇ ਕੋਲੋਂ ਜਾਣਕਾਰੀ ਪਹੁੰਚ ਜਾਂਦੀ ਹੈ ਉਹਨਾਂ ਦੇ ਕੋਲ ਜਿਹੜੇ ਵੇਚਦੇ ਨੇ, ਤੇ ਉਹ ਫਿਰ ਨੁਕਸਾਨ ਕਰਦੇ ਆ ਲੋਕਾਂ ਦਾ। ਇਸ ਕਰਕੇ ਇਹ ਜਿਹੜੀ ਔਰਤ ਨੇ ਸ਼ਿਕਾਇਤ ਕੀਤੀ ਹੈ ਇਸ SHO ਦੀ, ਜਿਹੜਾ ਰਾਮਪੁਰੇ ਥਾਣੇ ਦਾ SHO ਦੱਸਿਆ ਜਾ ਰਿਹਾ ਹੈ, ਉਹਨੇ ਵੀ ਇਹ ਕਿਹਾ, ਉਹ ਕਹਿੰਦੀ ਕਿ ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਨੇ ਵੀ ਆਹ ਟੋਲ ਫ੍ਰੀ ਨੰਬਰ ਦਿੱਤਾ ਹੈ, ਜੇ ਕੋਈ ਨਸ਼ਾ ਵੇਚਦਾ ਹੈ, ਸਰਕਾਰ ਦੀ ਤੇ ਪੁਲਿਸ ਦੀ ਮਦਦ ਕਰੋ, ਸਾਨੂੰ ਦੱਸੋ, ਤੁਹਾਡਾ ਨਾਂ ਗੁਪਤ ਰੱਖਿਆ ਜਾਊਗਾ। ਪਰ ਉਹ ਔਰਤ ਨੇ ਦੋਸ਼ ਲਾਏ ਨੇ ਕਿ ਜਿਹੜੀ ਪੁਲਿਸ ਹੈ, ਉਹ ਜਾਣਕਾਰੀ ਦੇਣ ਵਾਲਿਆਂ ਦੇ ਨਾਂ ਉਹਨਾਂ ਨੂੰ ਦੱਸਦੀ ਹੈ ਜਿਨ੍ਹਾਂ ਦੀ ਸ਼ਿਕਾਇਤ ਕੀਤੀ ਹੁੰਦੀ ਹੈ, ਤੇ ਉਹਨਾਂ ਨੂੰ ਫੜਿਆ ਨਹੀਂ ਜਾਂਦਾ ਤੇ ਉਲਟਾ ਉਹ ਵੈਰ ਪੈ ਜਾਂਦੇ ਨੇ ਤੇ ਨੁਕਸਾਨ ਕਰਦੇ ਨੇ ਸ਼ਿਕਾਇਤ ਕਰਨ ਵਾਲਿਆਂ ਦਾ। ਤੁਹਾਨੂੰ ਕੀ ਲੱਗਦਾ ਹੈ ਕਿ ਉਹ ਔਰਤ ਸਹੀ ਕਹਿ ਰਹੀ ਹੈ, ਸੱਚ ਕਹਿ ਰਹੀ ਹੈ, ਜਾਂ ਜਿਵੇਂ SHO ਕਹਿ ਰਿਹਾ ਕਿ ਇਹ ਬਿਲਕੁਲ ਝੂਠ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਗੀ, ਅਸੀਂ ਕੋਈ ਇਸ ਤਰ੍ਹਾਂ ਨਾਂ ਨਹੀਂ ਦੱਸ ਰਹੇ। ਕਿ SHO ਠੀਕ ਹੋ ਸਕਦਾ ਹੈ ਕਿ ਔਰਤ ਠੀਕ ਹੋ ਸਕਦੀ ਹੈ? ਤੁਹਾਡੀ ਬੁੱਧੀ ਕੀ ਕਹਿੰਦੀ ਹੈ? ਬਾਕੀ ਨਤੀਜਾ ਪੁਲਿਸ ਦੀ ਪੜਤਾਲ 'ਚ ਸਾਹਮਣੇ ਆਏਗਾ। ਪੁਲਿਸ ਕੀ ਪੜਤਾਲ ਕਰਕੇ ਲੈ ਕੇ ਆਉਂਦੀ ਹੈ, ਇਹਦੇ ਤੇ ਵੀ ਸਵਾਲ ਬਹੁਤ ਵਾਰ ਖੜ੍ਹੇ ਹੋਏ ਨੇ। ਪੁਲਿਸ ਜਦੋਂ ਪੁਲਿਸ ਦੀ ਜਾਂਚ ਕਰਦੀ ਹੈ ਤਾਂ ਉਦੋਂ ਅਕਸਰ ਨਤੀਜੇ ਜਾਂ ਤਾਂ ਬਾਹਰ ਹੀ ਨਹੀਂ ਆਉਂਦੇ ਹੁੰਦੇ ਜਾਂ ਫਿਰ ਪੁਲਿਸ ਵਾਲਿਆਂ ਦੇ ਪੱਖ 'ਚ ਹੀ ਆਉਂਦੇ ਹੁੰਦੇ ਨੇ। ਤੇ ਇਹਦੇ ਇੱਕ ਨਹੀਂ, ਪਿਛਲੇ 3-4 ਮਹੀਨਿਆਂ ਦੇ ਵਿੱਚ ਕਿੰਨੀਆਂ ਉਦਾਹਰਨਾਂ ਨੇ। ਤੁਸੀਂ ਦੇਖੋ, ਕਰਨਲ ਕੁੱਟਮਾਰ ਮਾਮਲਾ ਹੋਇਆ ਪਟਿਆਲੇ, ਉਹਦੀ ਜਾਂਚ ਪੁਲਿਸ ਨੂੰ ਹੀ ਦੇਣ ਦੀ ਕੋਸ਼ਿਸ਼ ਕੀਤੀ। ਪਹਿਲਾਂ ਤਾਂ ਪੁਲਿਸ ਆਪਣੇ ਪੁਲਿਸ ਵਾਲਿਆਂ ਦੇ ਪਰਚੇ ਨਹੀਂ ਸੀ ਦਰਜ ਕਰਦੀ, ਪਰਚਾ ਦਰਜ ਕਰਕੇ ਫਿਰ ਉਹਨਾਂ ਦੇ ਨਾਂ ਨਹੀਂ ਨਸ਼ਰ ਕਰਦੀ ਸੀ। ਬੜਾ ਕੁਝ ਘਾਲਾ ਮਾਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਅੰਤ ਹਾਈ ਕੋਰਟ ਦੇ ਕਹਿਣ ਤੇ ਪਰਚਾ ਦਰਜ ਕੀਤਾ ਗਿਆ। ਇਸੇ ਤਰ੍ਹਾਂ ਗੋਨਿਆਣਾ ਦਾ ਜਿਹੜਾ ਇੱਕ ਮੁੰਡਾ ਨਰਿੰਦਰਦੀਪ ਸਿੰਘ, ਜਿਹਦੇ ਪਰਿਵਾਰ ਨੇ ਦੋਸ਼ ਲਾਏ ਨੇ ਕਿ ਸਾਡੇ ਪੁੱਤ ਨੂੰ ਨਜਾਇਜ਼ ਚੱਕਿਆ, ਤਸ਼ੱਦਦ ਕੀਤਾ, ਕੁੱਟਮਾਰ ਕੀਤੀ, ਕਰੰਟ ਲਾਏ ਤੇ ਮਾਰ ਕੇ ਸਾਨੂੰ ਫੜਾਤਾ। ਉਸ ਮਾਮਲੇ ਦੇ ਵਿੱਚ ਵੀ ਪੁਲਿਸ ਨੇ ਪਰਚਾ ਦਰਜ ਕਰ ਲਿਆ, ਪਰ ਕੀ ਉਹਦੀ ਤਫਤੀਸ਼ ਹੋ ਰਹੀ ਹੈ, ਕਿੰਨੀ ਕੁ ਉਹਦੀ ਪੜਤਾਲ ਹੋ ਰਹੀ ਹੈ, ਕੀ ਨਿਕਲ ਕੇ ਪੜਤਾਲ ਚੋਂ ਸਾਹਮਣੇ ਆਇਆ, ਕਿਹੜੀ ਗੁੱਥੀ ਸੁਲਝੀ, ਪੁਲਿਸ ਨੇ ਗੁੱਥੀ ਸੁਲਝਾਈ? ਇਸੇ ਤਰ੍ਹਾਂ ਬਠਿੰਡੇ ਦੇ ਵਿੱਚੋਂ ਇੱਕ ਕਾਲੀ ਥਾਰ ਵਾਲੀ ਲੇਡੀ ਮਹਿਲਾ ਪੁਲਿਸ ਵਾਲੀ ਫੜੀ ਗਈ ਸੀ। ਪਹਿਲਾਂ ਤਾਂ ਪੁਲਿਸ ਨੇ ਫੜ ਲਿਆ ਵੀ ਇਹਦੇ ਕੋਲੋਂ ਇਹ ਚਿੱਟਾ ਸਪਲਾਈ ਕਰਦੀ ਹੈ, ਦੋਸ਼ ਲਾਏ। ਬਾਅਦ ਦੇ ਵਿੱਚ ਥੋੜ੍ਹੇ ਦਿਨਾਂ ਬਾਅਦ ਪੁਲਿਸ ਨੇ ਅਦਾਲਤ ਦੇ ਵਿੱਚ ਕੋਈ ਤੱਥ ਸਬੂਤ ਪੇਸ਼ ਨਹੀਂ ਕੀਤੇ, ਕੋਈ ਉਹਦੇ ਖੁਲਾਸੇ ਨਹੀਂ ਕੀਤੇ, ਕੋਈ ਮੀਡੀਆ 'ਚ ਨਹੀਂ ਦੱਸਿਆ ਕਿੱਥੋਂ ਲਿਆਉਂਦੀ ਸੀ ਤੇ ਕਿੱਥੇ ਵੇਚਦੀ ਸੀ। ਉਹ ਗੁੱਥੀ ਉੱਥੇ ਦੀ ਉੱਥੇ ਹੀ ਰਹਿ ਗਈ ਤੇ ਉਹਦੀ ਜ਼ਮਾਨਤ ਹੋ ਗਈ ਸੀ। ਇਹ ਗੱਲ ਵੱਖਰੀ ਹੈ ਕਿ ਬਾਅਦ 'ਚ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਈ ਉਹ, ਪਰ ਨਸ਼ੇ ਤੇ ਚਿੱਟੇ ਦੇ ਕੇਸ 'ਚ ਉਹ ਬੜੀ ਛੇਤੀ ਘਰ ਚਲੀ ਗਈ ਸੀ। ਇਸੇ ਤਰ੍ਹਾਂ ਹੋਰ ਵੀ ਦਰਜਨਾਂ ਮਾਮਲੇ ਜਿੱਥੇ ਦੋਸ਼ ਪੁਲਿਸ ਤੇ ਲੱਗੇ ਹੋਣ ਤੇ ਪੁਲਿਸ ਅਫਸਰਾਂ ਨੇ ਹੀ ਪੜਤਾਲ ਕਰਨੀ ਹੋਵੇ, ਉੱਥੇ ਸਿੱਧੀ ਸਿੱਧੀ ਚਰਚਾ ਚੱਲਦੀ ਹੈ ਕਿ ਦੋਸ਼ ਸਿੱਧ ਨਹੀਂ ਹੁੰਦੇ ਹੁੰਦੇ, ਕਿਉਂਕਿ ਸਾਰੇ ਅਫਸਰ ਇੱਕ ਦੂਜੇ ਦੇ ਜਾਣ ਪਛਾਣ ਵਾਲੇ ਹੁੰਦੇ ਨੇ ਤੇ ਫਿਰ ਕਾਰਵਾਈਆਂ ਕੂਰਵਾਈਆਂ ਨਹੀਂ ਹੁੰਦੀਆਂ। ਇਹਦੇ 'ਚ ਵੇਖਾਂਗੇ ਕੀ ਨਿਕਲ ਕੇ ਆਉਂਦਾ। ਉਮੀਦ ਹੈ ਕਿ ਪੜਤਾਲ ਹੋਵੇ, ਡੂੰਘਾਈ ਨਾਲ ਹੋਵੇ, ਨਿਰਪੱਖਤਾ ਨਾਲ ਹੋਵੇ, ਦੁੱਧ ਦੇ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ। ਹੁਣ ਜਿਹੜੀ ਅਗਲੀ ਖਬਰ ਹੈ, ਬੜੀ ਦਰਦਨਾਕ ਖਬਰ ਹੈ, ਅਫਸੋਸਨਾਕ ਖਬਰ ਹੈ ਕਿ ਇੱਕ ਪੁਲਿਸ ਵਾਲਾ ਭਰਾ ਬਲਵਿੰਦਰ ਸਿੰਘ, ਜਿਹੜਾ ਸਬ ਇੰਸਪੈਕਟਰ ਪੁਲਿਸ ਦੇ ਵਿੱਚ, ਦਰਦਨਾਕ ਸੜਕ ਹਾਦਸਾ ਹੋਇਆ ਅੱਜ। ਫਿਰੋਜ਼ਪੁਰ ਤੋਂ ਉਹ ਫਾਜ਼ਿਲਕਾ ਦੇ ਵਿੱਚ ਤੈਨਾਤ ਸੀਗਾ ਡਿਊਟੀ ਤੇ, ਤੇ ਤਿੰਨ ਵਿਅਕਤੀਆਂ ਸਮੇਤ ਉਹਦੀ ਜਾਨ ਚਲੀ ਗਈ ਹੈ।
ਕੀਮਤੀ ਜਾਨਾਂ ਨੇ, ਕੋਈ ਪੁਲਿਸ 'ਚ ਹੋਵੇ ਜਾਂ ਜਿਹੜੇ ਮਰਜ਼ੀ ਮਹਿਕਮੇ 'ਚ ਹੋਵੇ, ਮੌਤ ਵੇਲੇ ਕਿਸੇ ਵੀ ਕਿਸਮ ਦੀ ਕੁੜੱਤਣ ਨਹੀਂ ਦਿਖਾਉਣੀ ਚਾਹੀਦੀ। ਮਾੜਾ ਹੋਇਆ, ਗਲਤ ਹੋਇਆ। ਹਾਦਸੇ ਰੋਜ਼ਾਨਾ ਪੰਜਾਬ ਦੇ ਵਿੱਚ ਦਰਜਨਾਂ ਦੀ ਗਿਣਤੀ 'ਚ ਹੋ ਰਹੇ ਨੇ। ਇੱਕ ਤਾਂ ਸੜਕਾਂ ਮਾੜੀਆਂ ਨੇ, ਇੱਕ ਸਾਡੇ ਲੋਕ ਰੂਲ ਜਿਹੜੇ ਨੇ, ਸੜਕ ਨਿਯਮ ਨੇ, ਉਹਨਾਂ ਦਾ ਧਿਆਨ ਬਹੁਤ ਘੱਟ ਰੱਖਦੇ ਨੇ ਤੇ ਇਸੇ ਕਰਕੇ ਲਗਾਤਾਰ ਜਿਹੜੇ ਹਾਦਸੇ ਨੇ ਉਹ ਹੁੰਦੇ ਨੇ। ਇਸੇ ਤਰ੍ਹਾਂ ਦੀ ਇੱਕ ਹੋਰ ਵੱਡੀ ਖਬਰ ਮੋਹਾਲੀ ਖਰੜ ਤੋਂ ਆ ਰਹੀ ਹੈ, ਜਿੱਥੇ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਇੱਕ ਨਾਈਜੀਰੀਅਨ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਕੋਲੋਂ ਚਿੱਟਾ ਨਸ਼ਾ ਕਾਫੀ ਮਾਤਰਾ 'ਚ ਬਰਾਮਦ ਕੀਤਾ ਗਿਆ ਹੈ। ਪੁਲਿਸ ਮੁਖੀ ਦਾ ਕਹਿਣਾ ਹੈ ਕਿ ਉਹ ਦਿੱਲੀ ਤੋਂ ਲੈ ਕੇ ਆਉਂਦਾ ਸੀ ਤੇ ਪੰਜਾਬ ਦੇ ਵਿੱਚ ਉਸ ਨੂੰ ਸਪਲਾਈ ਕਰਦਾ ਸੀ। ਉਹਦੇ ਕੋਲੋਂ ਵੀ ਕਾਫੀ ਮਾਤਰਾ ਦੇ ਵਿੱਚ ਨਸ਼ਾ ਫੜਿਆ ਗਿਆ ਹੈ, ਗੱਟੇ ਫੜੇ ਗਏ ਨੇ ਨਸ਼ੇ ਦੇ। ਹੁਣ ਇਹ ਸਾਰਾ ਕੁਝ ਜੋ ਸਾਹਮਣੇ ਆ ਰਿਹਾ ਹੈ, ਇਹਦੇ ਤੇ ਤੁਸੀਂ ਦੱਸੋ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ, ਕੀ ਉਹ ਸਫਲ ਹੋ ਰਿਹਾ ਹੈ ਕਿ ਫੇਲ ਹੁੰਦਾ ਨਜ਼ਰ ਆ ਰਿਹਾ ਹੈ? ਕੀ ਉਹਦੀ ਫੂਕ ਨਿਕਲ ਰਹੀ ਹੈ? ਕਿਉਂਕਿ ਮਹੀਨਿਆਂ ਬੱਧੀ ਤੋਂ ਇੰਨੀ ਸਖਤੀ ਕਰਨ ਦਾ ਦਾਅਵਾ ਪੁਲਿਸ ਕਰ ਰਹੀ ਹੈ, ਸਰਕਾਰ ਕਰ ਰਹੀ ਹੈ, ਇਹਦੇ ਬਾਵਜੂਦ ਵੀ ਜਿਵੇਂ 5 ਸਾਲ ਪਹਿਲਾਂ ਨਸ਼ੇ ਫੜੇ ਜਾਂਦੇ ਸੀ, ਜਿੰਨੇ ਨਸ਼ੇ 2 ਸਾਲ ਪਹਿਲਾਂ ਫੜੇ ਜਾਂਦੇ ਸੀ, ਸਾਲ ਪਹਿਲਾਂ ਫੜੇ ਜਾਂਦੇ ਸੀ, 5 ਮਹੀਨੇ ਪਹਿਲਾਂ ਫੜੇ ਜਾਂਦੇ ਸੀ, ਓਨੇ ਹੀ ਅੱਜ ਫੜੇ ਜਾਂਦੇ ਨੇ। ਫਰਕ ਕਿੱਥੇ ਹੈ? ਡਰ ਕਿੱਥੇ ਹੈ? ਭੈ ਕਿੱਥੇ ਹੈ? ਰੁਕਿਆ ਕਿੱਥੇ ਹੈ? ਇਹਦਾ ਦੂਜਾ ਪਾਸਾ ਸਰਕਾਰ ਤੇ ਪੁਲਿਸ ਕਹਿੰਦੀ ਹੈ ਵੀ ਇੰਨੀ ਮਾਤਰਾ 'ਚ ਅਸੀਂ ਫੜ ਰਹੇ ਆ ਤੇ ਫਿਰ ਇਹ ਕਿੰਨਾ ਵੱਡਾ ਯੁੱਧ ਹੈ। ਪਰ ਦੂਜਾ ਸਵਾਲ ਇਹ ਵੀ ਹੈ ਜੋ ਮੈਂ ਪਹਿਲਾਂ ਕੀਤਾ ਵੀ ਫਿਰ ਰੁਕ ਕਿੱਥੇ ਰਿਹਾ, ਫਿਰ ਡਰ ਕੌਣ ਰਿਹਾ? ਅਗਲਾ ਗੱਲ, ਤੁਸੀਂ ਦੇਖੋ ਪਿਛਲੇ ਥੋੜੇ ਦਿਨਾਂ ਦੇ ਵਿੱਚ ਕਿੰਨੀਆਂ ਮੌਤਾਂ। ਕੱਲ ਵੀ ਇੱਕ ਮੌਤ ਹੋਈ ਚਿੱਟੇ ਦੀ ਓਵਰਡੋਜ਼ ਦੇ ਨਾਲ, ਪਰਸੋਂ ਵੀ ਇੱਕ ਮੌਤ ਦੀ ਖਬਰ ਆਈ ਚਿੱਟੇ ਦੀ ਓਵਰਡੋਜ਼ ਦੇ ਨਾਲ। ਰੋਜ਼ਾਨਾ ਹੀ ਚਿੱਟੇ ਨਸ਼ੇ ਦੀ ਓਵਰਡੋਜ਼ ਦਾ ਟੀਕਾ ਲਾਉਣ ਕਰਕੇ ਜਿਹੜੀਆਂ ਮੌਤਾਂ ਹੋਣ ਦੀਆਂ ਖਬਰਾਂ ਆ ਰਹੀਆਂ ਨੇ, ਫਿਰ ਉਹ ਕਿਉਂ ਆ ਰਹੀਆਂ ਨੇ? ਜੇ ਚਿੱਟਾ ਰੁਕ ਗਿਆ, ਜੇ ਪਿੰਡਾਂ ਤੱਕ ਜਾਂਦਾ ਨਹੀਂ, ਜੇ ਸਪਲਾਈ ਉਹ ਹੁੰਦਾ ਨਹੀਂ, ਪਿਛਲੇ 4 ਮਹੀਨਿਆਂ ਤੋਂ ਤੁਸੀਂ ਕਹਿੰਦੇ ਹੋ ਪਿੰਡਾਂ ਤੱਕ ਸਪਲਾਈ ਰੋਕਤੀ ਹੈ, ਤਾਂ ਫਿਰ ਓਵਰਡੋਜ਼ ਕਿੱਥੋਂ ਪਹੁੰਚ ਰਹੀ ਹੈ ਨਸ਼ਾ ਕਰਨ ਵਾਲਿਆਂ ਤੱਕ? ਕਿਤੇ ਇੰਜ ਤਾਂ ਨਹੀਂ ਕਿ ਰੌਲਾ ਵੱਡਾ ਹੈ, ਰਿਜ਼ਲਟ ਕੁਝ ਨਹੀਂ ਹੈ, ਕੁੱਤੀ ਚੋਰਾਂ ਨਾਲ ਰਲੀ ਹੈ? ਦੇਖੋ, ਜਿਹੜੀ ਪੁਲਿਸ ਹੈ, ਪੁਲਿਸ ਦੇ ਉੱਪਰ ਇਹ ਦੋਸ਼ ਹਮੇਸ਼ਾ ਲੱਗਦੇ ਰਹੇ ਨੇ ਕਿ ਇਹਨਾਂ ਨਾਲ ਪੈਸੇ ਦੇ ਕੇ ਮਿਲ ਮਿਲਾ ਕੇ ਕੁਝ ਵੀ ਕੀਤਾ ਜਾ ਸਕਦਾ। ਕੁਝ ਕੁ ਚੰਗੇ ਪੁਲਿਸ ਵਾਲਿਆਂ ਤੇ ਪੁਲਿਸ ਅਫਸਰਾਂ ਨੂੰ ਛੱਡ ਕੇ ਬਾਕੀ ਵੱਡੀ ਗਿਣਤੀ ਪੁਲਿਸ ਤੇ ਇਹ ਦੋਸ਼ ਲੋਕਾਂ ਦੇ ਲੱਗਦੇ ਨੇ ਤੇ ਸਾਬਤ ਵੀ ਹੁੰਦੇ ਰਹੇ ਨੇ, ਕਿਉਂਕਿ ਪਿਛਲੇ 4 ਮਹੀਨਿਆਂ 'ਚ ਤੁਸੀਂ ਦੇਖ ਲਓ ਕਿੰਨੇ ਪੁਲਿਸ ਵਾਲੇ ਨੇ ਜਿਹੜੇ ਪੁਲਿਸ ਨੂੰ ਹੀ ਫੜਨੇ ਪੈ ਗਏ, ਜਿਹੜੇ ਤਸਕਰਾਂ ਨਾਲ ਰਲੇ ਹੋਏ ਸੀ, ਜਿਨ੍ਹਾਂ 'ਚ ਕੁਝ ਅਫਸਰ ਵੀ ਸ਼ਾਮਲ ਨੇ, ਪਰ ਅਜੇ ਵੀ ਵੱਡੇ ਅਫਸਰ ਵੀ ਸ਼ਾਮਲ ਹੋ ਸਕਦੇ ਨੇ, ਪਰ ਪਤਾ ਨਹੀਂ ਕਿਉਂ ਵੱਡੇ ਅਫਸਰ ਅਜੇ ਤੱਕ ਫੜੇ ਨਹੀਂ ਜਾ ਰਹੇ। ਕੋਠੀਆਂ ਕੋਠੇ ਢਾਉਣ ਦੀ ਕੋਸ਼ਿਸ਼ ਕੀਤੀ ਗਈ ਚਿੱਟੇ ਵਾਲਿਆਂ ਦੇ, ਪਰ ਉਹ ਰਾਜਜੀਤ ਸਿੰਘ ਜਿਹੜਾ ਪੁਲਿਸ ਦਾ ਵੱਡਾ ਅਫਸਰ ਹੈ, ਜਿਹੜਾ ਨਸ਼ੇ ਦੇ ਮਾਮਲੇ 'ਚ ਪੁਲਿਸ ਨੇ ਪਰਚਾ ਦਰਜ ਕੀਤਾ ਤੋਂ ਭੱਜਾ ਹੋਇਆ, ਉਹਦਾ ਘਰ, ਉਹਦੀਆਂ ਕੋਠੀਆਂ, ਉਹਦੀ ਜਾਇਦਾਦ, ਉਹਦਾ ਕੀ ਕੀਤਾ ਗਿਆ? ਇਸੇ ਤਰ੍ਹਾਂ ਹੋਰ ਕਿੰਨੇ ਸਾਰੇ ਨੇ ਜਿਹੜੇ ਵੱਡੇ ਸਿਆਸੀ ਨੇਤਾ ਨੇ, ਜਿਨ੍ਹਾਂ ਦੇ ਉੱਪਰ ਨਸ਼ਾ ਤਸਕਰੀ ਦੇ ਜਾਂ ਨਸ਼ੇ ਦੇ NDPS ਦੇ ਪਰਚੇ ਨੇ, ਉਹਨਾਂ ਦੇ ਉੱਪਰ, ਉਹਨਾਂ ਦੇ ਘਰਾਂ ਕੋਠੀਆਂ ਤੇ ਕਾਰਵਾਈਆਂ ਕਿਉਂ ਨਹੀਂ ਹੋਈਆਂ? ਇਹ ਵੱਡੇ ਸਵਾਲ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਯੁੱਧ ਨਸ਼ਿਆਂ ਵਿਰੁੱਧ ਚਲਾਉਣ ਦੇ ਕਾਫੀ ਟਾਈਮ ਬੀਤ ਗਿਆ, ਤਾਂ ਥੋੜ੍ਹੇ ਦਿਨ ਪਹਿਲਾਂ ਇੱਕ ਬਿਆਨ ਦਾਗਿਆ। ਉਹ ਕਹਿੰਦੇ, ਹੁਣ ਤੱਕ ਤਾਂ ਅਸੀਂ ਛੋਟੇ ਫੜੇ ਨੇ, ਐਦੂੰ ਬਾਅਦ ਅਸੀਂ ਵੱਡਿਆਂ ਨੂੰ ਵੀ ਹੱਥ ਪਾਉਣਾ। ਤੇ ਫਿਰ ਸਵਾਲ ਉੱਠੇ, ਲੋਕਾਂ ਨੇ ਪੁੱਛਿਆ ਸੋਸ਼ਲ ਮੀਡੀਆ ਤੇ ਵੀ ਮੁੱਖ ਮੰਤਰੀ ਸਾਹਿਬ, ਪਹਿਲਾਂ ਤੁਸੀਂ ਵੱਡੇ ਕਿਉਂ ਨਹੀਂ ਫੜੇ? ਪਹਿਲਾਂ ਕਿਉਂ ਨਿੱਕੇ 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 ਚਿੱਚੜਾਂ ਨੂੰ ਪਈ ਜਾਂਦੇ ਹੋ? ਪਹਿਲਾਂ ਸਿੱਧਾ ਝੋਟਿਆਂ ਨੂੰ ਕਿਉਂ ਨਹੀਂ ਪਏ? ਝੋਟੇ ਮਾਰ ਦਿਓ, ਝੋਟਿਆਂ ਨੂੰ ਲੱਗੇ ਚਿੱਚੜ ਆਪੇ ਮਰ ਜਾਣਗੇ। ਇਹ ਗੱਲਾਂ ਲੋਕਾਂ ਨੇ ਕਹੀਆਂ। ਲੋਕ ਕਹਿੰਦੇ ਜੇ ਸਫਾਈ ਕਰਨੀ ਹੋਵੇ ਨਾ, ਮੰਨ ਲਓ 50 ਟੂਟੀਆਂ ਨੇ, ਪਾਣੀ ਗੰਦਾ ਕੱਢ ਰਹੀਆਂ ਨੇ, ਤੇ ਟੂਟੀਆਂ ਬਦਲਿਆਂ, ਟੂਟੀਆਂ ਤੋੜਿਆਂ ਪਾਣੀ ਸਾਫ਼ ਨਹੀਂ ਹੁੰਦਾ। ਟੈਂਕੀ 'ਚ ਪਾਣੀ ਗੰਦਾ ਹੈ ਤੇ ਟੈਂਕੀ ਬਦਲਣੀ ਪਵੇਗੀ, ਸਾਫ਼ ਕਰਨੀ ਪਵੇਗੀ, ਕਾਰਵਾਈ ਉੱਤੋਂ ਸ਼ੁਰੂ ਕਰਨੀ ਚਾਹੀਦੀ ਹੈ। ਪਰ ਸੀਐਮ ਸਾਹਿਬ ਨੇ ਕਿਹਾ ਵੀ ਅਜੇ ਅਸੀਂ ਵੱਡੇ ਫੜਨੇ ਆ। ਉਦੂੰ ਬਾਅਦ ਵੱਡੇ ਕਿੰਨੇ ਫੜੇ ਗਏ? ਮਹੀਨਾ ਤਕਰੀਬਨ ਹੋ ਗਿਆ ਮੁੱਖ ਮੰਤਰੀ ਦੇ ਬਿਆਨ ਨੂੰ, ਇਹ ਨਹੀਂ ਪਤਾ ਲੱਗਾ ਕਿ ਮਤਲਬ, ਇਹਦਾ ਮਤਲਬ ਕੋਈ ਵੀ ਵੱਡਾ ਮੰਤਰੀ, ਸਿਆਸੀ ਨੇਤਾ, ਵੱਡਾ ਪੁਲਿਸ ਅਫਸਰ ਇਹਨਾਂ ਚਿੱਟੇ ਦੇ ਤੇ ਨਸ਼ੇ ਦੇ ਇੰਨੇ ਵੱਡੇ ਕਾਰੋਬਾਰ 'ਚ ਸ਼ਾਮਲ ਨਹੀਂ, ਕਿਸੇ ਵੀ ਪਾਰਟੀ ਦਾ ਨਹੀਂ। ਵਾਹ ਬਈ ਵਾਹ, ਇਹ ਬਹੁਤ ਵੱਡਾ ਜਿਹੜਾ ਖੁਲਾਸਾ ਪੰਜਾਬ ਦੇ ਲੋਕਾਂ ਸਾਹਮਣੇ ਹੈ ਵੀ ਕਿਸੇ ਵੀ ਪਾਰਟੀ ਦਾ ਕੋਈ ਵੀ ਨੇਤਾ, ਕੋਈ ਵੀ ਸਿਆਸੀ ਲੀਡਰ ਫੜਿਆ ਨਹੀਂ ਗਿਆ ਪਿਛਲੇ ਯੁੱਧ ਨਸ਼ਿਆਂ ਵਿਰੁੱਧ ਦੇ 4 ਮਹੀਨਿਆਂ 'ਚ। ਇਹਦਾ ਮਤਲਬ ਹੈ ਨਹੀਂ ਸੀ ਕੋਈ। ਸਿਆਣੇ ਬੜੇ ਨੇ, ਚੰਗੇ ਬੜੇ ਨੇ, ਨਸ਼ਿਆਂ ਦੇ ਖਿਲਾਫ ਬੜੇ ਨੇ, ਇੱਕ ਦੂਜੇ ਨੂੰ ਲਾਹੌਰੀ ਦਾਬੇ ਮਾਰ ਛੱਡਦੇ ਨੇ। ਡੋਪ ਟੈਸਟ ਕਰਾਇਆ ਜਾਵੇ ਸਾਰੀਆਂ ਪਾਰਟੀਆਂ ਦੇ ਆਗੂਆਂ ਦਾ, ਸਾਰੀਆਂ ਪਾਰਟੀਆਂ ਦੇ ਐਮਐਲਏ ਦਾ। ਕਰਾਉਂਦੇ ਹੈਗੇ ਨੇ? ਕਰਾਇਆ ਕਦੇ? ਕਦੇ ਨਹੀਂ ਕਰਾਉਣਗੇ ਮੰਤਰੀ ਤੇ ਇਹ ਵੱਡੇ ਸਿਆਸੀ ਨੇਤਾ, ਇਹ ਕਦੇ ਨਹੀਂ ਡੋਪ ਟੈਸਟ ਕਰਾਉਣਗੇ ਆਪਣੇ। ਮੈਂ ਗਰੰਟੀ ਲਿਖ ਕੇ ਦਿੰਨਾ, ਕਰਾ ਲਓ ਅੱਜ।
100 ਚੋਂ 90 ਦੇ ਪੋਜ਼ਿਟਿਵ ਆ ਸਕਦੇ ਨੇ। ਹੁਣ ਕਈ ਕਮਲੇ ਮੈਨੂੰ ਉੱਚੀ ਬੋਲਦਾ ਵੇਖ ਕੇ ਕਹਿ ਦਿੰਦੇ ਹੁੰਦੇ ਆ, ਤੂੰ ਵੀ ਕੁਛ ਖਾਨਾ ਹੈ। ਭਰਾਓ, ਥੁੱਕਦਾ ਮੈਂ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵਾਂਗ ਗੋਲ-ਮੋਲ ਗੱਲਾਂ ਨਹੀਂ ਕਰਦਾ ਵੀ ਜੇ ਮੈਂ ਇੰਨੇ ਟਾਈਮ ਤੋਂ ਐਂ ਕਰਦਾ ਹੁੰਦਾ ਤੇ ਮੈਂ ਮਰ ਨਾ ਜਾਂਦਾ। ਮੈਂ ਕਹਿੰਦਾ 50 ਡੋਪ ਟੈਸਟ ਕਰਾਓ, ਕਦੀ ਟੱਚ ਨਹੀਂ ਕੀਤਾ, ਨਾ ਸ਼ਰਾਬ ਨੂੰ, ਨਾ ਗੋਲੀ ਨੂੰ, ਕਿਸੇ ਨਸ਼ੇ ਦਾ ਅੱਜ ਤੱਕ ਮੈਂ ਸਵਾਦ ਨਹੀਂ ਵੇਖਿਆ। ਚਾਹ ਪੀ ਲਈਦੀ ਆ ਦੋ ਵਾਰੀ ਦਿਨ 'ਚ। ਕਈ ਕਮੈਂਟਾਂ 'ਚ ਲਿਖ ਦਿੰਦੇ ਨੇ, ਇਸ ਕਰਕੇ ਮੈਂ ਸੋਚਿਆ ਵੀ ਅੱਜ ਮੈਂ ਜਵਾਬ ਦੇ ਦਿਆਂ। ਭਰਾਓ, ਉੱਚੀ ਬੋਲਣਾ ਇਹ ਮੇਰੀ ਜੁਰਤ ਹੈ, ਮੇਰੀ ਹਿੰਮਤ ਹੈ। ਇਹ ਮੇਰੇ ਜਿਹਨੂੰ ਭਗਵੰਤ ਮਾਨ ਅੱਗੇ ਆਪਦੀਆਂ ਕਮੇਡੀ ਕੈਸਟਾਂ 'ਚ ਕਹਿੰਦੇ ਹੁੰਦੇ ਸੀ, ਹਿੱਕ ਦਾ ਜ਼ੋਰ ਹੈ, ਇਹ ਮੇਰਾ ਸਟਾਈਲ ਹੈ, ਨਸ਼ਾ ਕੋਈ ਨਹੀਂ ਹੈ। ਸੋ ਤੁਸੀਂ ਇਹ ਸਭ ਕੁਝ ਬਾਰੇ ਕੀ ਕਹੋਗੇ? ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ ਪਿਆਰਿਓ।